Punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਮਗਰੋਂ ਜਿੱਥੇ ਭ੍ਰਿਸ਼ਟਾਚਾਰ ਅਤੇ ਵਿਭਾਗਾਂ 'ਚ ਹੋਰ ਸਿਸਟਮ ਨੂੰ ਲੈ ਕੇ ਪੋਲਾਂ ਖੁੱਲ੍ਹ ਰਹੀਆਂ ਨੇ, ਉੱਥੇ ਹੀ ਪਿਛਲੀ ਸਰਕਾਰ ਵੱਲੋਂ ਲਾਏ ਜਾਣ ਵਾਲੇ ਰੁਜ਼ਗਾਰ ਮੇਲਿਆਂ ਦੀ ਪੋਲ ਵੀ ਖੁੱਲ੍ਹ ਚੁੱਕੀ ਹੈ। ਜੀ ਹਾਂ, fatehgarh sahib ਦੇ ਜ਼ਿਲ੍ਹਾ ਰੁਜ਼ਗਾਰ ਦਫ਼ਤਰ ਪੁੱਜੇ ਬਸੀ ਪਠਾਣਾ ਤੋਂ ਵਿਧਾਇਕ Rupinder Singh Happy ਸਾਹਮਣੇ ਜ਼ਿਲ੍ਹਾ ਰੁਜ਼ਗਾਰ ਅਫ਼ਸਰ Rupinder Kaur ਨੇ ਕਈ ਪੋਲਾਂ ਖੋਲ੍ਹੀਆਂ। ਵਿਧਾਇਕ ਨਾਲ ਗੱਲਬਾਤ ਦੌਰਾਨ ਜ਼ਿਲ੍ਹਾ ਰੋਜ਼ਗਾਰ ਅਫ਼ਸਰ ਨੇ ਸੱਚਾਈ ਬਿਆਨ ਕੀਤੀ, ਪਰੰਤੂ ਮੀਡੀਆ ਦੇ ਕੈਮਰੇ ਸਾਹਮਣੇ ਗੱਲ ਗੋਲਮੋਲ ਕਰ ਗਏ। ਬਸੀ ਪਠਾਣਾ ਤੋਂ ਵਿਧਾਇਕ Rupinder Singh Happy ਨੇ fatehgarh sahib ਦੇ ਜ਼ਿਲ੍ਹਾ ਰੁਜ਼ਗਾਰ ਦਫ਼ਤਰ ਦਾ ਦੌਰਾ ਕਰਕੇ ਜ਼ਿਲ੍ਹਾ ਰੁਜ਼ਗਾਰ ਅਫ਼ਸਰ Rupinder Kaur ਦੇ ਨਾਲ ਮੀਟਿੰਗ ਕੀਤੀ। ਇਸ ਮੀਟਿੰਗ ਦੌਰਾਨ ਜਦੋਂ ਬੇਰੁਜ਼ਗਾਰੀ ਦੀ ਗੱਲ ਚੱਲੀ ਤਾਂ ਜ਼ਿਲ੍ਹਾ ਰੁਜ਼ਗਾਰ ਅਫ਼ਸਰ ਨੇ ਵਿਧਾਇਕ ਨੂੰ ਦੱਸਿਆ ਕਿ ਪਿਛਲੀ ਸਰਕਾਰ ਸਮੇਂ ਰੁਜ਼ਗਾਰ ਮੇਲੇ ਲਾ ਕੇ ਉਹਨਾਂ ਉੱਪਰ ਸਿਆਸੀ ਦਬਾਅ ਪਾਇਆ ਜਾਂਦਾ ਸੀ ਤੇ ਫਰਜ਼ੀ ਡਾਟਾ ਬਣਾ ਕੇ ਪੇਸ਼ ਕੀਤਾ ਜਾਂਦਾ ਸੀ। ਇਹਨਾਂ ਰੁਜ਼ਗਾਰ ਮੇਲਿਆਂ ਦੌਰਾਨ ਬਹੁਤੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਮੀਟਿੰਗ ਮਗਰੋਂ ਵਿਧਾਇਕ ਹੈਪੀ ਨੇ ਦੱਸਿਆ ਕਿ ਜੋ ਫਰਜ਼ੀ ਕੰਮ ਕਾਂਗਰਸ ਸਰਕਾਰ ਕਰਦੀ ਸੀ, ਉਹ ਹੁਣ ਨਹੀਂ ਹੋਣਗੇ। ਬੇਰੁਜ਼ਗਾਰੀ ਖਤਮ ਕਰਨ ਲਈ ਉਪਰਾਲੇ ਕੀਤੇ ਜਾਣਗੇ। ਰੁਜ਼ਗਾਰ ਦੇ ਮੌਕੇ ਸਰਕਾਰੀ ਤੇ ਨਿੱਜੀ ਪੱਧਰ ਉੱਪਰ ਮੁਹੱਈਆ ਕਰਾਏ ਜਾਣਗੇ। ਕਾਂਗਰਸ ਵਾਂਗੂ ਰੋਜ਼ਗਾਰ ਮੇਲੇ ਲਾ ਕੇ ਸਰਕਾਰੀ ਪੈਸਾ ਖਰਾਬ ਨਹੀਂ ਕੀਤਾ ਜਾਏਗਾ, ਨਾ ਹੀ ਸਮਾਂ ਖਰਾਬ ਹੋਵੇਗਾ। ਜ਼ਿਲ੍ਹਾ ਰੁਜ਼ਗਾਰ ਦਫ਼ਤਰ ਬਾਹਰ ਸੂਚੀਆਂ ਲਾਈਆਂ ਜਾਣਗੀਆਂ ਕਿ ਕਿੱਥੇ-ਕਿੱਥੇ ਰੁਜ਼ਗਾਰ ਮਿਲ ਸਕਦਾ ਹੈ। 5 ਸਾਲਾਂ ਦੌਰਾਨ ਦਿੱਤੇ ਜਾਣ ਵਾਲੇ ਰੁਜ਼ਗਾਰ ਦੀ ਸਹੀ ਜਾਣਕਾਰੀ ਵੀ ਨੋਟਿਸ ਲਾ ਕੇ ਲੋਕਾਂ ਨੂੰ ਦਿੱਤੀ ਜਾਵੇਗੀ।
ਸਾਡੇ ਜ਼ਿਲ੍ਹਾ ਰੁਜ਼ਗਾਰ ਦਫ਼ਤਰ ਹੈ, ਉੱਥੇ ਸਾਡੇ ਮੈਡਮ ਨੇ Rupinder Kaur, ਮੇਰੇ ਬਹੁਤ ਦਿਨ ਦਾ ਮਨ ਸੀ ਕਿ ਉਹਨਾਂ ਨੂੰ ਮਿਲ ਕੇ ਆਈਏ, ਕਿਉਂਕਿ ਸਾਡੇ ਇੱਥੇ ਜ਼ਿਲ੍ਹੇ ਦੇ ਵਿੱਚ ਰੁਜ਼ਗਾਰ ਦਾ ਮੇਨ ਕੰਮ ਹੈ ਅਤੇ ਯੂਥ ਜਿਹੜਾ ਸਾਡੇ 'ਤੇ ਬਹੁਤ ਆਸ ਅਤੇ ਉਮੀਦ ਲਾਉਂਦਾ, ਨਵੀਂ ਗਵਰਨਮੈਂਟ ਬਣੀ ਹੈ। ਸੋ ਮੇਰਾ ਆਪਣਾ ਮਨ ਸੀ ਕਿ ਮੈਡਮ ਨੂੰ ਮਿਲ ਕੇ ਆਈਏ ਅਤੇ ਮੈਡਮ ਨਾਲ ਬੜੀ ਹੈਲਦੀ ਡਿਸਕਸ਼ਨ ਹੋਈ ਆ। ਮੈਂ ਥੈਂਕਫੁਲ ਵੀ, ਉਹਨਾਂ ਨੇ ਬਹੁਤ ਚੀਜ਼ਾਂ ਦੱਸੀਆਂ ਨੇ ਕਿ ਆਪਾਂ ਇੱਦਾਂ ਕਰ ਸਕਦੇ ਹਾਂ, ਇਹਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਅਤੇ ਉੱਥੇ ਹੀ ਜੋ ਪਿੱਛੇ ਕਮੀਆਂ ਰਹਿ ਗਈਆਂ ਨੇ, ਜਿੱਦਾਂ ਲਾਈਕ ਮੈਡਮ ਨੇ ਦੱਸਿਆ ਕਿ ਫੇਲੀਅਰ ਰਿਹਾ ਰੁਜ਼ਗਾਰ ਮੇਲੇ ਲਾਉਣ ਦਾ, ਉਹ ਚੀਜ਼ਾਂ ਨਹੀਂ ਇਸ ਵਾਰ ਹੋਣਗੀਆਂ। ਉਹਨਾਂ ਜਿਵੇਂ ਦੱਸਦੇ ਸੀ ਕਿ ਡਾਟੇ ਫਿਲ ਕਰਨ ਤੱਕ ਦਾ ਮਤਲਬ ਹੁੰਦਾ ਸੀਗਾ, ਉਵੇਂ ਜੋ ਦੱਸਿਆ ਗਿਆ ਗਵਰਨਮੈਂਟ ਨੇ ਕਹਿ ਤਾ ਸਾਰਿਆਂ ਨਾਲ ਮਿਲ ਕੇ ਜੀ ਫਲਾਣੇ ਨੇ ਇੰਨਾ ਕੀਤਾ ਫਲਾਣਾ, ਉਹ ਚੀਜ਼ਾਂ ਆਪਾਂ ਫੇਕ ਜੋ ਸਿਸਟਮ ਚੱਲਿਆ ਆ ਰਿਹਾ ਸੀਗਾ, ਫੇਕ ਜੋ ਡਾਟਾ ਮੰਨਦੇ ਸੀਗੇ ਮੈਡਮ, ਆਪਾਂ ਉਹਨੂੰ ਨਹੀਂ ਇਸ ਵਾਰ ਹੋਣ ਦੇਵਾਂਗੇ। ਅਤੇ ਮੈਡਮ ਜੀ ਨੂੰ ਮੈਂ ਇਹ ਗੱਲ ਕਹੀ ਆ ਕਿ ਮੈਡਮ, ਜੋ ਸਾਡੇ ਤੋਂ ਤੁਸੀਂ ਆਸ ਅਤੇ ਉਮੀਦ ਰੱਖਦੇ ਹੋ, ਗਵਰਨਮੈਂਟ ਤੋਂ ਰੱਖਦੇ ਹੋ, ਅਸੀਂ ਉਹਦੇ ਲਈ ਪੂਰਾ ਸਹਿਯੋਗ ਕਰਾਂਗੇ। ਕੁਛ ਡਿਫੀਕਲਟੀਜ਼ ਇਹਨਾਂ ਨੂੰ ਵੀ ਹੈਗੀਆਂ ਨੇ ਮੀਟਿੰਗਸ ਕਰਨ ਦੇ ਲਈ, ਆਪਾਂ ਉਹਦੇ ਲਈ ਸਾਰੇ ਜੁਆਇੰਟਲੀ ਐਕਸ਼ਨ ਜਿਹੜਾ ਉਹ ਕਰਾਂਗੇ, ਆਪਣੇ ਡਿਸਟ੍ਰਿਕਟ ਦੇ ਵਿੱਚ ਕਰਾਂਗੇ, ਮੈਂ ਆਪਣੇ ਹਲਕੇ ਦੇ ਵਿੱਚ ਵੀ ਕਰੂੰਗਾ। ਸੋ ਜਿੱਦਾਂ ਜਿੱਦਾਂ ਲੋੜਾਂ ਹੋਣਗੀਆਂ ਅੱਗੇ ਅੱਗੇ, ਉਹਦੇ ਮੁਤਾਬਕ ਕੰਮ ਕੀਤਾ ਜਾਊਗਾ। ਪਰ ਮੈਂ ਫਿਰ ਉਸ ਗੱਲ 'ਤੇ ਆਉਂਦਾ ਕਿ ਜੋ ਫੇਕ ਸਿਸਟਮ ਸੀਗਾ, ਡਾਟਾ ਜਿਵੇਂ ਦੱਸਿਆ ਜਾਂਦਾ ਕਿ ਫੇਕ ਚੱਲਦਾ ਸੀ ਸਾਰਾ ਸਿਸਟਮ, ਉਹ ਆਪਾਂ ਨਹੀਂ ਕਰਾਂਗੇ। ਫੇਲੀਅਰ ਆਫ ਜੋ ਰੁਜ਼ਗਾਰ ਮੇਲੇ ਨੇ, ਆਪਾਂ ਨੇ ਉੱਦਾਂ ਦੇ ਨਹੀਂ ਕਰਨੇ, ਕਿਉਂਕਿ ਉਹਦੇ 'ਚ wastage of time, wastage of money, ਮਤਲਬ ਤੁਸੀਂ ਲਾ ਲਓ ਹਰ ਚੀਜ਼ ਤੁਹਾਡੀ ਵੇਸਟ ਹੁੰਦੀ ਆ। ਉਹ ਜਿਹੜੀਆਂ ਚੀਜ਼ਾਂ ਤੇ ਗਵਰਨਮੈਂਟ ਫੇਕ ਡਾਟੇ ਪਿੱਛੇ ਦਿੰਦੀ ਰਹੀ ਕਿ ਅਸੀਂ ਇੱਦਾਂ ਕੀਤਾ ਸੀ, ਇੱਦਾਂ ਕੀਤਾ, ਅੱਜ ਉਹ ਚੀਜ਼ਾਂ ਮੈਨੂੰ ਜਾਣਨ ਨੂੰ ਮਿਲੀਆਂ ਨੇ ਤੇ ਮੈਂ ਨਹੀਂ ਚਾਹੁੰਦਾ ਕਿ ਸਾਨੂੰ ਲੋਕਾਂ ਨਾਲ ਇਹ ਅੱਗੇ ਮੂੰਹ ਦਿਖਾਉਣ ਜੋਗੇ ਨਾ ਰਹੀਏ। ਅਸੀਂ ਚਾਹੁੰਦੇ ਹਾਂ ਜੋ ਕੰਮ ਕਰੀਏ ਬਿਲਕੁਲ ਜੈਨੂਅਨ ਕਰੀਏ, ਵਾਜਬ ਹੋਵੇ। ਸੋ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਜੋ ਆਪਾਂ ਕੰਮ ਹੋਊਗਾ ਬਿਲਕੁਲ ਸਹੀ ਹੋਊਗਾ। ਕੋਈ ਇਹਦੇ 'ਚ ਇਹ ਨਹੀਂ ਕਿ ਫਾਰਮੈਲਿਟੀ ਲਈ ਡੰਗ ਟਪਾਊ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਨੀਤੀ ਬਿਲਕੁਲ ਨਹੀਂ ਅਪਣਾਈ ਜਾਊਗੀ। ਸਾਡੇ ਤੋਂ ਬਹੁਤ ਉਮੀਦ ਆ ਯਾਰ ਯੂਥ ਨੂੰ, ਮੈਂ ਵੀ ਯੂਥ ਨੂੰ ਰਿਪਰੈਜ਼ੈਂਟ ਕਰਦਾ ਕਿ ਸਾਡੇ ਤੋਂ ਬਹੁਤ ਉਮੀਦ ਆ। ਮੇਰੇ ਕੋਲ ਆਉਂਦੇ ਨੇ ਬੱਚੇ, ਸਾਡੇ ਭੈਣ ਭਰਾ ਆਉਂਦੇ ਨੇ, ਬੱਚੇ ਆਉਂਦੇ ਨੇ ਕਿ ਸਰ ਸਾਡੇ ਲਈ, ਮੈਂ ਚਾਹੁੰਦਾ ਕਿ ਉਹਨਾਂ ਨੂੰ ਜੋ ਸਹੀ ਗਾਈਡੈਂਸ ਉਹ ਵੀ ਮਿਲੇ ਅਤੇ ਸਹੀ ਜਗ੍ਹਾ ਉਹਨਾਂ ਨੂੰ ਜੋਬ ਮਿਲੇ, ਤਾਂ ਕਿ ਇਹ ਨਾ ਹੋਵੇ, ਇੱਕ ਮੈਂ ਹੋਰ ਸੁਜੈਸ਼ਨ ਦਿੱਤਾ ਸੀ ਮੈਡਮ ਨੂੰ ਕਿ ਆਪਾਂ ਇਹ ਨਾ ਹੋਵੇ ਕਿ ਜਦੋਂ ਜੋਬ ਮਿਲ ਗਈ ਅਤੇ ਉਹ ਡਾਟਾ ਰਿਲੀਜ਼ ਕਰ ਦਿੱਤਾ ਕਿ ਇੰਨਿਆਂ ਨੂੰ ਜੋਬ ਤੇ ਨਹੀਂ, ਘੱਟੋ ਘੱਟ 3 ਮਹੀਨੇ ਦਾ ਪੀਰੀਅਡ ਰੱਖਿਆ ਹੋਵੇ। 3 ਮਹੀਨੇ ਬਾਅਦ ਆਪਾਂ ਦੇਖੀਏ ਕਿੰਨੇ ਬੱਚੇ ਜੋਬ ਦੇ ਵਿੱਚ ਹੈਗੇ ਨੇ ਅਤੇ ਕਿੰਨੇ ਬੱਚੇ ਜੋਬ ਦੇ ਵਿੱਚ ਨਹੀਂ ਹੈਗੇ। ਇੱਕ ਅਸੀਂ ਹੋਰ ਸਾਨੂੰ ਵਧੀਆ ਲੱਗਿਆ ਡਿਸਕਸ਼ਨ ਕਰਕੇ, ਅਤੇ ਮੈਂ ਮੈਡਮ ਨੂੰ ਵੀ ਕਿਹਾ ਸੀਗਾ ਕਿ ਉਹਨਾਂ ਨੇ ਵੀ ਮੰਨਿਆ ਕਿ ਆਪਾਂ ਬਾਹਰ ਇੱਕ ਬੋਰਡ ਲਾਈਏ ਜਿਹਦੇ 'ਤੇ ਲਿਖਿਆ ਹੋਵੇ ਕਿ ਅਸੀਂ ਇੰਨਿਆਂ ਨੂੰ ਰੁਜ਼ਗਾਰ ਦਿੱਤਾ, ਪਿਛਲੇ 5 ਸਾਲਾਂ 'ਚ ਇੰਨਿਆਂ ਰੁਜ਼ਗਾਰ ਦਿੱਤਾ ਜਾਂ ਅਸੀਂ ਆਹ ਕੀਤਾ, ਅਤੇ ਉਹਦੇ ਨਾਲ ਬੱਚੇ ਮੋਟੀਵੇਟ ਹੁੰਦੇ ਨੇ। ਅਸੀਂ ਮਾਈਕਰੋ ਲੈਵਲ ਤੱਕ ਇਸ ਸਿਸਟਮ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ ਅਤੇ ਰਲ ਕੇ ਸਾਰਾ ਡਿਪਾਰਟਮੈਂਟ, ਬਹੁਤ ਵਧੀਆ ਡਿਪਾਰਟਮੈਂਟ ਲੱਗਿਆ, ਬਹੁਤ ਵਧੀਆ ਮੈਨੂੰ ਗੱਲਾਂ ਕੀਤੀਆਂ ਮੈਡਮ ਨਾਲ ਅਤੇ ਹੈਲਦੀ ਡਿਸਕਸ਼ਨ ਸੀ, ਅਤੇ ਉਹਦੇ ਤੋਂ ਜੋ ਪਿੱਛੇ ਹੋ ਗਈਆਂ ਗਲਤੀਆਂ ਹੋਈਆਂ ਨੇ, ਕਮੀਆਂ ਰਹੀਆਂ ਨੇ, ਅਸੀਂ ਉਹਨਾਂ ਨੂੰ ਦੂਰ ਕਰਕੇ ਅੱਗੇ ਆਉਣ ਵਾਲੇ ਸਮੇਂ 'ਤੇ ਬਹੁਤ ਜ਼ਿਆਦਾ ਜਿਹੜਾ ਆਪਣਾ ਬੈਸਟ ਐਫਰਟ ਹੈ ਉਹ ਕਰਾਂਗੇ ਅਤੇ ਬੈਸਟ ਦੇਣ ਦੀ ਕੋਸ਼ਿਸ਼।
My name is Rupinder Kaur, designation District Employment Generation and Training Officer.
Ma'am, ਅੱਜ ਹਲਕਾ ਬੱਸੀ ਪਠਾਣਾ ਦੇ MLA ਨੇ ਵਿਜ਼ਿਟ ਕੀਤੀ ਹੈ ਇੱਥੇ।
ਹਾਂਜੀ।
ਕਿੱਦਾਂ ਦੀ ਡਿਸਕਸ਼ਨ ਹੋਈ ਹੈ, ਕੀ ਗੱਲਬਾਤ ਹੋਈ ਹੈ, ਕਿਸ ਮੁੱਦੇ ਤੇ?
MLA ਸਾਹਿਬ ਤੋਂ, MLA ਸਾਹਿਬ ਸਾਡੇ ਅੱਜ ਆਫਿਸ ਦੇ ਵਿੱਚ ਆਏ, ਬਹੁਤ ਅੱਛਾ ਲੱਗਿਆ। MLA ਸਾਹਿਬ ਨੇ ਕਿਹਾ ਕਿ ਵੀ ਆਪਾਂ ਮਿਲ ਕੇ ਜਿਹੜੇ ਰੁਜ਼ਗਾਰ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ punjab ਦੀ, ਇਸ ਨੂੰ ਹੱਲ ਕਰਨਾ ਹੈ, ਤਾਂ ਉਹਨਾਂ ਵੱਲੋਂ ਆਪਣਾ ਪੂਰਾ ਸਹਿਯੋਗ ਦੇਣ ਦੇ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਟੀਮ ਵਰਕ ਵਾਂਗੂ ਕੋਆਰਡੀਨੇਟ ਸਾਡੇ ਨਾਲ ਕਰਕੇ ਤੇ they will be doing the work with us, ਵੀ ਆਪਾਂ ਆਪਣੀਆਂ ਜੋ ਵੀ ਮੁਸ਼ਕਲਾਂ MLA ਸਾਹਿਬ ਨੂੰ ਦੱਸਣੀਆਂ ਹੈ ਤੇ ਇਹ ਜਿਹੜਾ ਬੇਰੁਜ਼ਗਾਰੀ ਦਾ ਮੁੱਦਾ ਹੈ, ਇਸ ਨੂੰ ਦੂਰ ਕਰਨਾ ਹੈ।
ਮੈਮ, ਜ਼ਿਲ੍ਹਾ ਜਿਹੜਾ ਰੁਜ਼ਗਾਰ ਦਫ਼ਤਰ ਹੈ, ਉਹ ਤੋਂ ਬੇਰੁਜ਼ਗਾਰ ਨੌਜਵਾਨਾਂ ਨੂੰ ਬੜੀਆਂ ਉਮੀਦਾਂ ਹੁੰਦੀਆਂ। ਹੁਣ ਤੱਕ ਆਪਾਂ ਜਿਹੜੇ ਪਿਛਲੇ ਸਰਕਾਰ ਦੌਰਾਨ ਨੌਕਰੀਆਂ ਕਾਫੀ ਕਿੰਨੇ ਲੱਖ ਨੌਕਰੀਆਂ ਬਾਰੇ ਸਰਕਾਰ ਨੇ ਦਾਅਵੇ ਕੀਤੇ ਸੀ, ਇਹ ਉਹ ਦਾਅਵੇ ਪੂਰੇ ਹੋਏ ਨੇ ਜੀ? ਜਿਵੇਂ ਤੁਸੀਂ ਕਿੰਨੀਆਂ ਕੁ ਨੌਕਰੀਆਂ ਦੇ ਚੁੱਕੇ ਹੋ?
ਜਿਹੜੀਆਂ ਨੌਕਰੀਆਂ ਦਿੱਤੀਆਂ, ਉਹ ਤਾਂ ਹੁਣ ਜੋ ਸਾਨੂੰ ਟਾਰਗੇਟਸ ਆਉਂਦੇ ਸੀ ਤਾਂ ਉਹ ਅਚੀਵ ਕਰਕੇ ਭੇਜ ਦਿੱਤੇ ਜਾਂਦੇ ਸਨ ਤੇ ਕੁਛ ਜ਼ਿਆਦਾ ਕੋਈ ਗੁੱਡ ਰਿਜ਼ਲਟਸ ਨਹੀਂ ਮਿਲੇ, because ਥੋੜ੍ਹਾ ਪ੍ਰੈਸ਼ਰ ਹੁੰਦਾ ਸੀ ਗੌਰਮੈਂਟ ਵੱਲੋਂ, ਜਿਸ ਤਰ੍ਹਾਂ ਵੀ ਸਾਡੇ 'ਤੇ, ਅਤੇ ਜਿਹੜੇ ਟਾਰਗੇਟਸ ਦਿੱਤੇ ਹੁੰਦੇ ਸੀ ਉਹਨਾਂ ਨੂੰ ਅਸੀਂ with hook and crook fulfil ਕਰਕੇ ਅਤੇ ਭੇਜ ਦਿੱਤੇ ਜਾਂਦੇ ਸਨ। ਵੀ ਬਾਕੀ ਸਾਡੀ ਕੋਸ਼ਿਸ਼ ਵੀ ਰਹੀ ਹੈ ਵੀ ਚਲੋ ਵੱਧ ਤੋਂ ਵੱਧ ਬੇਰੁਜ਼ਗਾਰੀ ਨੂੰ ਦੂਰ ਕੀਤਾ ਜਾ ਸਕੇ, ਪਰ ਪੂਰੀ ਸਮੱਸਿਆ ਹੱਲ ਨਹੀਂ ਹੋਈ।
ਮੈਮ, ਇੱਕ ਕਈਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਇੱਥੇ ਰੋਜ਼ਗਾਰ ਦਫ਼ਤਰ ਹੈਗਾ ਜਾਂ ਇਹਦੀ ਕੋਈ ਐਡਵਰਟਾਈਜ਼ਮੈਂਟ ਨਹੀਂ ਹੈਗੀ। ਤੁਹਾਨੂੰ ਲੱਗਦਾ ਨਹੀਂ ਵੀ ਕੁਝ ਕਮੀਆਂ ਨੇ ਇਹਦੇ ਵਿੱਚ?
ਦੇਖੋ, ਐਡਵਰਟਾਈਜ਼ਮੈਂਟ ਤਾਂ ਚਲੋ ਦਿੱਤੀ ਜਾ ਰਹੀ ਹੈ, ਪ੍ਰੈਸ ਨੋਟਸ ਵੀ ਦਿੱਤੇ ਜਾ ਰਹੇ ਹੈ ਦਫ਼ਤਰ ਵੱਲੋਂ, ਅਤੇ ਬਾਕੀ ਹੋਰ ਵੀ ਸਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ। ਅਸੀਂ ਜਿਹੜੀਆਂ ਸਾਰੀਆਂ ਪ੍ਰੋਬਲਮਸ ਥੋੜ੍ਹੀਆਂ ਜਿਹੀਆਂ ਫੇਸ ਕਰ ਰਹੇ ਸੀ, ਅੱਜ MLA ਸਾਹਿਬ ਦੇ ਨਾਲ ਡਿਸਕਸ ਕੀਤੀਆਂ ਅਤੇ MLA ਸਾਹਿਬ ਨੇ ਇਹਨਾਂ ਕਮੀਆਂ ਨੂੰ ਦੂਰ ਕਰਨ ਦੇ ਉਹਨਾਂ ਵੱਲੋਂ ਪੂਰੇ ਭਰੋਸੇ ਨਾਲ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਏਗਾ ਇਸ ਸੰਬੰਧੀ।
ਸ਼੍ਰੀ fatehgarh sahib ਤੋਂ ਜਸਵਿੰਦਰ ਸਿੰਘ ਜੱਸੀ ਦੀ ਰਿਪੋਰਟ।